ਕਰ ਸ਼ਰਮਾ, ਮੈਂ ਇਸ ਟਰਸਟ ਤੋਂ ਇੱਕ ਮਹੀਨੇ ਤੇ ਜੁੜਿਆ ਤੇ ਵਧੀਆ ਲੱਗਿਆ ਸਾਨੂੰ।
ਮੇਰਾ ਨਾਮ ਪਰਮਪਾਲ ਸਿੰਘ। ਮੈਨੂੰ ਤਕਰੀਬਨ 10-15 ਕੁ ਦਿਨ ਹੋ ਗਏ ਆਂਦੇ ਨੂੰ, ਮੈਨੂੰ ਕੁਛ ਕਾਫੀ ਹੱਦ ਤੱਕ ਵਧੀਆ ਲੱਗਿਆ।
ਮੈਂ ਨਿਰਮਲ ਸਿੰਘ, ਅੱਜ ਪਹਿਲੇ ਦਿਨ ਇੱਥੇ ਆਇਆ ਜੀ, ਦਰਸ਼ਨ ਕੀਤੇ ਆ ਮੈਂ।
ਮੇਰਾ ਨਾਮ ਸ਼ਮਸ਼ੇਰ ਸਿੰਘ ਬੈਂਸ, ਮੈਂ ਇੱਕ ਮਹੀਨੇ ਤੋਂ ਟਰਸਟ ਨਾਲ, ਮੈਨੂੰ ਬਹੁਤ ਵਧੀਆ ਲੱਗਿਆ।
ਮੇਰਾ ਨਾਮ ਰਕੇਸ਼ ਕੁਮਾਰ ਹੈ, ਮੈਂ ਹਫ਼ਤਾ ਭਰ ਹੋਇਆ।
ਮੇਰਾ ਨਾਮ ਪਵਿੰਦਰ ਜੀ, ਮੈਂ ਇੱਕ ਮਹੀਨੇ ਤੋਂ ਜੁੜਿਆ।
ਡਾਕਟਰ ਹਰਵਿੰਦਰ ਸਿੰਘ ਬਾਠ, 22 ਸਾਲ ਤੋਂ ਆਪਾਂ ਇੱਥੇ, ਜਿਵੇਂ ਮੈਂ ਪਹਿਲਾਂ ਵੀ ਦੱਸਿਆ, ਇਹ ਸੈਂਟਰ ਚਲਾ ਰਹੇ ਹਾਂ ਔਰ ਬਹੁਤ ਸੰਗਤਾਂ ਜਿਹੜੀਆਂ ਉਹ ਆਉਂਦੀਆਂ ਨੇ, ਆਪਣੇ ਸਿਹਤ ਦਾ ਫਾਇਦਾ ਉਠਾਉਂਦੀਆਂ ਨੇ।
ਮੇਰਾ ਨਾਮ ਜੀਵਨ ਖੰਨਾ ਜੀ, ਮੈਂ 15 18 ਸਾਲ ਤੋਂ ਇਸ ਲਗਾਤਾਰ ਯੋਗ ਚੇਤਨਾ ਸੈਂਟਰ।
ਮੇਰਾ ਨਾਮ ਡਾਕਟਰ ਅਵਤਾਰ ਹੈ, ਮੈਂ ਪਿਛਲੇ 20 ਸਾਲ ਤੋਂ ਯੋਗਾ ਦੇ ਨਾਲ ਜੁੜਿਆ ਹੋਇਆ ਤੇ ਬਹੁਤ ਅੱਛੀ।
ਮੇਰਾ ਨਾਮ ਦਿਨੇਸ਼ ਕੁਮਾਰ ਹੈ, ਮੈਂ ਪਿਛਲੇ 3 ਸਾਲ ਤੋਂ ਲਗਾਤਾਰ ਯੋਗਾ ਕਰਦਾ ਆ ਰਿਹਾ।
ਮੈਂ ਸੁਰਿੰਦਰ ਸਿੰਘ, ਜੋ ਕਿ ਮੈਂ ਯੋਗਾ ਨਾਲ 3-4 ਸਾਲ ਤੋਂ ਜੁੜਿਆ ਹਾਂ।
ਮੈਂ ਮੋਹਨ ਸਿੰਘ, 1.5 ਸਾਲ ਤੋਂ ਯੋਗਾ ਚੈਰੀਟੇਬਲ ਨਾਲ ਜੁੜਿਆ ਹਾਂ।
ਮੁਕੇਸ਼ ਕਪੂਰ ਫਰੋਮ ਕਪੂਰ ਜੁਐਲਰ, ਮੈਂ 15 ਸਾਲ ਤੋਂ ਯੋਗ ਕਰ ਰਿਹਾ ਜੀ, ਯੋਗ ਚੇਤਨਾ ਚੈਰੀਟੇਬਲ ਟਰਸਟ ਦੇ ਨਾਲ ਜੁੜਿਆ ਹਾਂ ਜੀ।
ਮੈਂ ਮੱਖਣ ਸਿੰਘ, ਇੱਕ ਮਹੀਨੇ ਤੋਂ ਯੋਗਾ ਦੇ ਨਾਲ ਜੁੜਿਆ।
ਮੈਂ ਹਰਜੀਤ ਸਿੰਘ, ਇੱਕ ਮਹੀਨੇ ਤੋਂ ਜੁੜਿਆ।
ਮੈਂ ਦਵਿੰਦਰ ਸਿੰਘ, ਲਾਸਟ 1 ਮੰਥ ਤੋਂ ਮੈਂ ਯੋਗ ਚੇਤਨਾ ਕਲੱਬ ਨਾਲ ਜੁੜਿਆ।
ਮੈਂ ਨਿਤਿਨ ਗੁਪਤਾ, 1 ਸਾਲ ਤੋਂ ਇਸ ਕਲੱਬ ਨਾਲ ਜੁੜਿਆ ਹਾਂ।
ਵਿਵੇਕ ਗੁਪਤਾ, 1 ਸਾਲ ਤੋਂ।
ਅਸੀਂ ਯੋਗ ਚੇਤਨਾ ਚੈਰੀਟੇਬਲ ਟਰਸਟ ਵੱਲੋਂ ਉਹ ਪਿਛਲੇ 20-21 ਸਾਲ ਤੋਂ ਇਸ ਕਾਲਜ ਦੇ ਵਿੱਚ ਜਿਹੜਾ ਯੋਗ ਚੇਤਨਾ ਕਲੱਬ ਚਲਾ ਰਹੇ ਹਾਂ। ਬੜੀ ਖੁਸ਼ੀ ਹੁੰਦੀ ਹੈ ਜਦੋਂ ਨਵੇਂ ਸਾਥੀ ਸਾਡੇ ਨਾਲ ਹੋਰ ਜੁੜਦੇ ਨੇ ਔਰ ਦੂਰੋਂ ਪਿੰਡਾਂ ਤੋਂ ਵੀ ਇੱਥੇ ਆ ਕੇ ਇਹਦਾ ਫਾਇਦਾ ਉਠਾਉਂਦੇ ਨੇ। ਯੋਗ ਇੱਕ ਇਹੋ ਜਿਹੀ ਕਿਰਿਆ ਆ ਜਿਹਦੇ ਵਿੱਚ ਬੰਦਾ ਬਿਮਾਰੀਆਂ ਤੋਂ ਬਚ ਸਕਦਾ। ਜੇ ਮੈਂ ਇਹ ਵੀ ਕਹਾਂ ਕਿ ਆਪਣੀ ਜਿਹੜੀ ਉਮਰ ਆ ਇਹਨੂੰ ਰਿਵਰਸ ਕਰ ਸਕਦਾ, ਇੰਨੀ ਕੁ ਸ਼ਕਤੀ ਹੈ ਯੋਗ ਕਿਰਿਆਵਾਂ ਦੇ ਵਿੱਚ। ਸੋ ਮੈਂ ਸਾਰਿਆਂ ਨੂੰ ਇਹ ਸੁਨੇਹਾ ਦਿੰਦਾ ਕਿ ਵੱਧ ਤੋਂ ਵੱਧ ਯੋਗ ਚੇਤਨਾ ਚੈਰੀਟੇਬਲ ਟਰਸਟ ਦੇ ਨਾਲ ਜੁੜੋ। ਅਸੀਂ ਰੋਜ਼ ਇੱਥੇ ਖਾਲਸਾ ਕਾਲਜ 'ਚ 5 ਤੋਂ 6 ਵਜੇ, 6:15 ਵਜੇ ਤੱਕ ਇਹ ਜਿਹੜਾ ਡੇਲੀ ਅਸੀਂ ਕਰਦੇ ਹਾਂ ਤੇ ਐਤਵਾਰ ਸਾਡੀ ਛੁੱਟੀ ਹੁੰਦੀ ਹੈ। ਸੋ ਮੈਂ ਫਿਰ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਸ ਯੋਗ ਚੇਤਨਾ ਚੈਰੀਟੇਬਲ ਟਰਸਟ ਦੇ ਨਾਲ ਵੱਧ ਤੋਂ ਵੱਧ ਜੁੜੋ ਔਰ ਆਪਣੀ ਸਿਹਤ ਨੂੰ ਠੀਕ ਰੱਖਣ ਦੀ ਕੋਸ਼ਿਸ਼ ਕਰੋ। ਧੰਨਵਾਦ।